Hello friends, welcome back to my channel. ਮੈਂ ਤੁਹਾਡਾ ਆਪਣਾ ਹੋਸਟ ਐਂਡ ਦੋਸਤ ਅਮਨ ਢਿੱਲੋਂ। ਤੁਸੀਂ ਦੇਖ ਰਹੇ ਹੋ DPB Punjabi. ਦੋਸਤੋ, ਵੀਡੀਓ ਦੇਖਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਆਜੋ ਫਿਰ ਸ਼ੁਰੂ ਕਰਦੇ ਹਾਂ।
ਜਿਹੜੀਆਂ ਆਪਦੇ ਕਾਰਪੋਰੇਟਾਂ ਨੂੰ ਤਗੜਾ ਕਰਨ ਆਏ ਆ। ਇੱਥੇ ਜਿਵੇਂ ਸਾਡੇ ਫਾਰਮਰ ਦੀ ਜ਼ਮੀਨ 2500 ਏਕੜ ਸੀ, ਪਹਿਲਾਂ ਵੀ ਇਹਨਾਂ ਦੀ ਸਿਆਸੀਆਂ ਦੀ, ਇਹ ਰਾਜਨੀਤਿਕ ਲੋਕਾਂ ਦੀ ਇਹੀ ਵਿਚਾਰ ਰਹੀ ਵੀ ਅਸੀਂ ਇਹ ਸਾਡੇ ਹਿੱਸੇ ਚ ਆ ਜਾਣ। ਹੁਣ ਉਹ ਬਣ ਗਈਆਂ ਇਹ ਕਿਸੇ ਦੂਜੇ ਤੀਜੇ ਢੰਗ ਨਾਲ ਤੇ ਆਪਦੇ ਹਿੱਸੇ ਦੀ ਲੈਣੀ ਹੈ। ਅਸੀਂ ਇਹਨਾਂ ਦਾ ਸਖਤ ਵਿਰੋਧ ਕਰਦੇ ਹਾਂ। ਜਿਹੜੀਆਂ ਇਹੋ ਜਿਹੀਆਂ ਗੱਲਾਂ ਜਾਂ ਬਿਜਲੀ ਐਕਟ 2025 ਲਿਆਂਦਾ ਜਾ ਰਿਹਾ, ਇਹਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ ਤੇ ਆਉਣ ਵਾਲੇ ਸਮੇਂ 'ਚ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਜੇ ਆਤਮਾ ਗੱਲਾਂ ਤੇ ਗੁੱਸੇ ਨਾ ਮੁੜੀ ਤਾਂ ਇਹਨੂੰ ਆਪਦੇ ਹੋਰ ਵੀ ਮਾੜੇ ਦਿਨ ਦੇਖਣੇ ਪੈਣਗੇ। ਇਹਨਾਂ ਦੇ ਨਾਲ ਮੈਂ ਸਾਰੇ ਭੈਣਾਂ ਭਰਾਵਾਂ ਦਾ ਇੱਥੇ ਅਪੀਲ ਕਰਦਾ ਵੀ ਆਉਣ ਵਾਲੇ ਸਮੇਂ 'ਚ ਆਪਾਂ ਇਹਨਾਂ ਦੀਆਂ ਗੱਲਾਂ ਚੱਲਣਾ ਹੈ।
25 ਰੱਦ ਕਰਾ ਕੇ ਰਹਾਂਗੇ। ਸੈਂਟਰ ਤੋਂ ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਅੱਜ ਤੁਸੀਂ ਚੌਂਕ ਦੇ ਵਿੱਚ ਚੱਕਰ ਵੀ ਲਾਇਆ, ਰੈਲੀ ਵੀ ਕੀਤੀ ਹੈ, ਕੀ ਪ੍ਰੋਗਰਾਮ ਹੈ, ਕੀ ਮੰਗ ਹੈ ਸਾਰੀ?
ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੀ, ਸਾਰੀਆਂ ਜਥੇਬੰਦੀਆਂ ਵੱਲੋਂ ਪੰਜਾਬ ਦੇ ਵਿੱਚ ਇੱਕ ਮੁਹਿੰਮ ਚਲਾਈ ਹੋਈ ਆ, ਮੋਟਰਸਾਈਕਲ ਮਾਰਚ, ਢੋਲ ਮਾਰਚ। ਅਸੀਂ ਸੁਨੇਹਾ ਦੇਣਾ ਚਾਹੁੰਦੇ ਆ, ਸਰਕਾਰ ਜੋ ਬਿੱਲ ਲੈ ਕੇ ਆਈ ਆ, ਸਾਡੇ ਵਾਸਤੇ ਘਾਤਕ ਬਿੱਲ ਲੈ ਕੇ ਆਈ ਆ। ਉਹ ਬਿਜਲੀ ਐਕਟ 2025 ਹੋਵੇ, ਉਹ ਲੇਬਰ ਕੋਡ ਹੋਣ, ਉਹ ਮਨਰੇਗਾ ਦਾ ਕੰਮ ਹੋਵੇ, ਉਹ ਸਾਰਾ ਕੁਝ ਸਾਥੋਂ ਲੁੱਟ ਕੇ ਲਿਜਾਣਾ ਚਾਹੁੰਦੇ ਆ। ਇੱਥੋਂ ਤੱਕ ਕਿ ਜਿੰਨੀਆਂ ਸਾਡੀਆਂ ਪੰਚਾਇਤੀ ਜ਼ਮੀਨਾਂ, ਜਿੰਨੇ ਸਾਡੇ ਸਰਕਾਰੀ ਅਦਾਰੇ, ਉਹ ਚੱਕ ਕੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਦਿੱਤੇ ਜਾ ਰਹੇ ਨੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਆ ਕਿ ਅੱਜ ਸਰਨਾ ਨਹੀਂ, ਚੁੱਲ੍ਹੇ ਚੁੱਲ੍ਹੇ ਦੀ ਲੜਾਈ ਆ। ਅਸੀਂ ਲੋਕਾਂ ਨੂੰ ਜਾਗਰਤ ਕਰਨ ਵਾਸਤੇ ਅੱਜ ਜਾਣੀ ਕਿ ਇਹ ਜਿਹੜੀ ਰੈਲੀ ਆ, ਮੋਟਰਸਾਈਕਲ ਰੈਲੀ ਆ, ਇਹ ਪਿੰਡ ਪਿੰਡ ਜਾਵਾਂਗੇ, ਲੋਕਾਂ ਨੂੰ ਜਾਗਰਤ ਕਰਾਂਗੇ। ਜਿਹੜੇ ਸਰਕਾਰ ਆਪਦਾ ਭਰਮ ਪਾ ਰਹੀ ਆ, ਬਸ ਇਹ ਕਾਨੂੰਨਾਂ ਦੇ ਖਾਤਰ ਅਸੀਂ ਸਾਰਾ ਕੁਝ ਲੁੱਟ ਕੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਦੇ ਦਾਂਗੇ, ਉਹ ਅਸੀਂ ਕਿਸੇ ਹਾਲਤ 'ਚ ਨਹੀਂ ਹੋਣ ਦੇਵਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਆਪਣੇ 16 ਤਰੀਕ ਨੂੰ ਜ਼ਿਲ੍ਹਾ ਹੈੱਡਕੁਆਟਰਾਂ ਮੂਹਰੇ ਵੀ ਸਾਡੇ ਵੱਡੇ ਇਕੱਠ ਹੋਣਗੇ। ਉਹਦੀ ਤਿਆਰੀ ਵਜੋਂ ਅੱਜ ਅਸੀਂ ਮੋਟਰਸਾਈਕਲ ਮਾਰਚ ਕਰ ਰਹੇ ਹਾਂ।
ਦਾ ਇਹ ਸੰਘਰਸ਼ ਹੈ, ਧਰਨੇ ਤੋਂ ਬਾਅਦ ਵੀ ਹੱਲ ਨਹੀਂ ਹੁੰਦਾ, ਸਰਕਾਰ ਨਹੀਂ ਕੋਈ ਗੱਲਬਾਤ ਕਰਦੀ, ਫਿਰ ਕੀ ਕਰੋਗੇ ਤੁਸੀਂ ਇਹਦਾ?
ਇਹ ਲੰਬੇ ਦਾਅ ਪੇਚ ਦਾ ਸਵਾਲ ਹੈ। ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਸਮੁੱਚੇ ਦੇਸ਼ ਭਰ ਦੀਆਂ ਜਥੇਬੰਦੀਆਂ ਸ਼ਾਮਲ ਹੈ। ਜਿਵੇਂ ਜਿਵੇਂ ਉਹਨਾਂ ਵੱਲੋਂ ਪ੍ਰੋਗਰਾਮ ਆਊਗਾ, ਉਵੇਂ ਉਵੇਂ ਉਹਨਾਂ ਦੇ ਸੱਦੇ ਮੁਤਾਬਕ ਅਸੀਂ, ਜਿਵੇਂ ਕੋਈ ਉਹਨਾਂ ਦਾ ਤੈਅ ਹੋਊਗਾ, ਉਸੇ ਮੁਤਾਬਕ ਅਸੀਂ ਆਪਦੀ ਲੜਾਈ ਆ ਜਿਹੜੀ, ਸੰਘਰਸ਼ ਆ, ਉਹ ਜਾਰੀ ਰੱਖਾਂਗੇ। ਤੇ ਇਹ ਤਾਂ ਬੜੀ ਕੁਦਰਤੀ ਗੱਲ ਆ ਵੀ ਜਦੋਂ ਕੋਈ ਸੰਘਰਸ਼ ਦੇ ਰਾਹ ਲੋਕ ਪੈ ਜਾਂਦੇ ਆ, ਫਿਰ ਸਰਕਾਰਾਂ ਨੂੰ ਹਾਰ ਮੰਨਣੀ ਪੈਂਦੀ ਹੈ ਤੇ ਨਾ ਮੰਨਣ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ। ਪਹਿਲਾਂ ਵੀ ਮਨਾ ਕੇ ਆਏ ਆ ਦਿੱਲੀ ਬਹਿ ਕੇ, ਹੁਣ ਵੀ ਮਨਾ ਲਾਂਗੇ, ਇਹ ਤਾਂ ਕੋਈ ਮਸਲਾ ਹੀ ਨਹੀਂ ਹੈ। ਜਿਵੇਂ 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 ਲੋਕਾਂ ਦਾ ਇਕੱਠ ਵੱਧਦਾ ਜਾਊਗਾ, ਜਿਹੜੇ ਲੋਕਾਂ ਦੇ ਵਿਰੋਧੀ ਕਾਨੂੰਨ ਆ ਸਰਕਾਰ ਵੱਲੋਂ ਲੈ ਕੇ ਆਉਂਦੇ, ਉਹ ਸਰਕਾਰ ਨੂੰ ਪਿੱਛੇ ਹਟਣਾ ਹੀ ਪਊਗਾ, ਭਾਵੇਂ ਉਹ ਯੂਨੀਅਨ ਸਰਕਾਰ ਹੈ, ਭਾਵੇਂ ਉਹ ਸੂਬਾ ਸਰਕਾਰ ਹੈ। ਲੋਕਾਂ ਦੇ ਹੜ੍ਹ ਅੱਗੇ ਕੋਈ ਉਹਨਾਂ ਦੀ ਪੇਸ਼ ਚੱਲਣੀ ਨਹੀਂ ਗੀ। ਤੇ ਆਉਣ ਵਾਲੇ ਸਮੇਂ 'ਚ ਦੇਖ ਲਓ ਤੁਸੀਂ, ਨਤੀਜੇ ਇਹੀ ਆਉਣਗੇ, ਕਿਉਂਕਿ ਜਿਸ ਕਿਸਮ ਦੀਆਂ ਮਾਰੂ ਨੀਤੀਆਂ ਸਰਕਾਰ ਲੈ ਕੇ ਆ ਰਹੀ ਹੈ, ਜਿਨ੍ਹਾਂ ਦੇ ਵਿੱਚ ਮੁੱਖ ਹੈ ਬਿਜਲੀ ਬਿੱਲ, ਬੀਜ ਬਿੱਲ, ਨਰੇਗਾ ਨੂੰ ਖਤਮ ਕਰਨਾ, ਸਰਕਾਰੀ ਜ਼ਮੀਨਾਂ ਨੂੰ ਖਤਮ ਕਰਨਾ, ਸਾਰੇ ਪਬਲਿਕ ਸੈਕਟਰ ਨੂੰ, ਅਦਾਰਿਆਂ ਨੂੰ ਖਤਮ ਕਰਨਾ, ਤਾਂ ਉਹਨਾਂ ਦੇ ਨਾਲ ਜਿਹੜਾ ਹੈਗਾ ਲੋਕਾਂ ਦੇ ਵਿੱਚ ਅਸੰਤੋਸ਼ ਹੈ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਪੱਧਰ ਤੇ ਫੈਲੂਗਾ ਤੇ ਲੋਕਾਂ ਦਾ ਵਿਰੋਧ ਆ ਜਿਹੜਾ ਉਹ ਸਰਕਾਰ ਤੋਂ ਝੱਲਿਆ ਨਹੀਂ ਜਾਣਾ। ਇਸ ਲਈ ਜੋ ਸਰਕਾਰ ਦੀਆਂ ਮਾਰੂ ਨੀਤੀਆਂ, ਉਹਨਾਂ ਨੂੰ ਆਪਦੇ ਫੈਸਲੇ ਵਾਪਸ ਲੈਣੇ ਹੀ ਪੈਣੇ ਆ ਤੇ ਲੋਕ ਆਪਦੇ ਫੈਸਲੇ ਆਪ ਕਰਨਗੇ ਤੇ ਲੋਕ ਸਰਕਾਰ ਨੂੰ ਗੋਡਿਆਂ ਪਰਨੇ ਕਰਕੇ ਹੀ ਦਮ ਲੈਣਗੇ।
Thank you.
ਮੁਰਦਾਬਾਦ।
ਭਾਈ ਦੇ ਬਾਜ਼ਾਰ ਵਿੱਚ ਜੀ।
ਹੱਕਾਂ ਲਈ ਜੇ ਲੜਦੇ ਲੋਕ ਕੀ ਕਰਨਗੇ ਬੁੱਲੇ ਖਾਣੇ? ਕੀ ਕਰਨਗੇ ਬੁੱਲੇ ਖਾਣੇ?
ਕਾਰਪੋਰੇਟਾਂ ਨੂੰ ਜਨਤਕ ਅਦਾਰੇ ਲਟਾਉਣੇ ਬੰਦ ਕਰੋ। ਕਾਰਪੋਰੇਟਾਂ ਨੂੰ ਜਨਤਕ ਅਦਾਰੇ ਲਟਾਉਣੇ ਬੰਦ ਕਰੋ। ਨਵਾਂ 2025 ਬਿਜਲੀ ਐਕਟ ਰੱਦ ਕਰੋ। ਨਵਾਂ 2025 ਬਿਜਲੀ ਐਕਟ ਰੱਦ ਕਰੋ। ਨਵਾਂ ਬਣਿਆ ਸੀਡ ਕੋਡ ਰੱਦ ਕਰੋ।